ਨਾਸੀ।
ਇਸ ਵੀਡੀਓ ਨੇ ਨਾ ਤੁਹਾਡੀ ਰੂਹ ਖੁਸ਼ ਕਰ ਦੇਣੀ ਹੈ। ਇਸ ਲੜਕੀ ਨੂੰ ਦੇਖੋ, ਇਹ ਲੜਕੀ ਕੈਲੀਫੋਰਨੀਆ ਤੋਂ ਖਾਸ ਤੌਰ ਤੇ ਪਹੁੰਚੀ ਹੈ ਅਤੇ ਇਸਨੇ ਦਮਦਮਾ ਸਾਹਿਬ ਦੇ ਇਸ ਗੁਰਸਿੱਖ ਨੌਜਵਾਨ ਦੇ ਨਾਲ ਵਿਆਹ ਕਰਵਾਇਆ ਹੈ। ਦਰਅਸਲ ਕੈਲੀਫੋਰਨੀਆ ਦੇ ਵਿੱਚ ਇਹ ਲੜਕੀ ਇੱਕ ਪ੍ਰਸਿੱਧ ਡਾਕਟਰ ਹੈ ਅਤੇ ਲੱਖਾਂ ਡਾਲਰ ਸਾਲ ਦਾ ਕਮਾਉਂਦੀ ਹੈ, ਪਰ ਆਪਣੇ ਵਿਰਸੇ ਅਤੇ ਸਿੱਖੀ ਨਾਲ ਇਸ ਕਦਰ ਪਿਆਰ ਹੈ ਕਿ ਪੂਰਨ ਸਿੱਖੀ ਸਰੂਪ ਦੇ ਵਿੱਚ ਹੈ ਅਤੇ ਵਿਆਹ ਵੀ ਸਿੱਖੀ ਮਰਿਆਦਾ ਦੇ ਮੁਤਾਬਕ ਕਰਵਾਇਆ। ਵਿਆਹ ਤੇ ਨਾ ਕੋਈ ਡੀਜੇ ਅਤੇ ਨਾ ਹੀ ਕਿਸੇ ਤਰ੍ਹਾਂ ਦਾ ਹੁੱਲੜਬਾਜ਼ੀ ਦੇਖਣ ਨੂੰ ਮਿਲੀ। ਗੱਤਕਾ ਦਿਖਾਇਆ ਗਿਆ, ਗੱਤਕੇ ਦੇ ਕਰਤੱਵ ਦਿਖਾਏ ਗਏ ਅਤੇ ਬਹੁਤ ਸਾਦੇ ਢੰਗ ਦੇ ਨਾਲ ਅਤੇ ਤਖਤਾਂ ਦੇ ਜਥੇਦਾਰ ਵੀ ਇੱਥੇ ਖਾਸ ਤੌਰ ਤੇ ਪਹੁੰਚੇ। ਇਹ ਬੇਹੱਦ ਇੱਕ ਖਾਸ ਸੁਨੇਹਾ ਇੱਕ ਦੂਜੇ ਨਾਲ ਸਾਂਝਾ ਜ਼ਰੂਰ ਕਰਿਓ।
ਅੱਧੇ ਕੱਪੜੇ ਜਿਹੜੇ ਸਰੀਰ ਤੇ ਪਾ ਕੇ ਤੇ ਅਸੀਂ ਆਖਿਆ ਜੀ ਸਾਡਾ ਇਹੀ ਫਰੀਡਮ ਆ। ਇਹ ਵੀ ਸਾਡੀ ਧੀ ਦੇਖ ਲਓ, ਉਧਰ ਜੰਮੀ ਪਲੀ ਆ ਤੇ ਉਧਰ ਦੀ ਪੜ੍ਹੀ ਆ, ਵੱਡੀ ਡਾਕਟਰ ਆ, ਸਾਰਾ ਕੁਝ ਮਹਾਰਾਜ ਨੇ ਬਖਸ਼ਿਆ ਤੇ ਲੱਖਾਂ ਡਾਲਰਾਂ 'ਚ ਤਨਖਾਹ ਲੈਂਦੀ ਆ ਸਾਲ ਦੇ, ਤੇ ਫਿਰ ਵੀ ਉਹਨਾਂ ਨੇ ਸਿੱਖੀ ਰੱਖੀ ਆ, ਸਿੱਖੀ ਵਿੱਚ ਪਰਪੱਕ ਨੇ ਤੇ ਇੱਕ ਗੁਰਸਿੱਖ ਨਾਲ ਵਿਆਹ ਕਰਾਇਆ।
ਗੁਰਮਤਿ ਅਨੁਸਾਰ ਆਨੰਦ ਕਾਰਜ ਕਰਵਾਏ ਤੇ ਅਸੀਂ ਬੇਨਤੀ ਕਰਾਂਗੇ ਜੋ ਵੀ ਆਪਣੇ ਗੁਰਸਿੱਖ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਣ ਵਾਲੇ ਤੇ ਦਸਵੇਂ ਪਾਤਸ਼ਾਹ ਨੂੰ ਮੰਨਣ ਵਾਲੇ, ਜੋ ਉਹਨਾਂ ਦੀ ਮਰਿਆਦਾ ਨੂੰ ਮੰਨਣ ਵਾਲੇ ਜਾਂ ਉਹਨਾਂ ਦੇ ਰਾਹ ਤੇ ਚੱਲਣ ਵਾਲੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਸੇ ਤਰ੍ਹਾਂ ਹੀ ਗੁਰਮਤਿ ਮਰਿਆਦਾ ਅਨੁਸਾਰ ਹੀ ਆਨੰਦ ਕਾਰਜ ਕਰਵਾਏ ਜਾਣ, ਤਾਂ ਕਿ ਜੋ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸੇਧ ਮਿਲ ਸਕੇ ਅਤੇ ਗੁਰਸਿੱਖੀ ਦੀ ਜੋ ਪ੍ਰਸਾਰਤਾ ਹੈ, ਲੜੀ ਹੈ, ਜੋ ਬਣੀ ਰਹੇ।